ਅੰਮ੍ਰਿਤਸਰ ਜ਼ਿਲ੍ਹਾ, ਪਿੰਡ ਹੈਗਾ ਜੱਟਾ, ਇਹ ਰਮਦਾਸ ਦਾ ਖੇਤਰ ਆ। ਉਹ ਖੇਤਰ ਜਿਹੜਾ ਹੜ੍ਹ ਪ੍ਰਭਾਵ ਹੇਠ ਆਇਆ ਸੀਗਾ। ਤੋ ਇੱਕ ਘਰ ਸੀਗਾ ਸਾਡੇ ਵੀਰ ਦਾ, ਪਹਿਲਾਂ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਸਾਡੇ ਬੰਦੇ, ਫਿਰ ਤੁਹਾਡੇ ਨਾਲ ਮੈਂ ਗੱਲ ਕਰਦਾ ਹੈਗਾ। ਅੰਦਰ ਦੇਖ ਲਓ ਵੀ ਕੀ ਹਾਲਾਤ ਬਣੇ ਇਸ ਅੰਦਰ ਦੇ।
ਜੀ।
ਬੋਲਾਂ ਮੋਬਾਈਲ ਬਾਰੇ ਬਤਾ ਦੇ ਆਪਣਾ।
ਠੀਕ ਆ ਜੀ, ਆਹ ਦੇਖ ਸਕਦੇ ਤੁਸੀਂ ਵੀ ਛੱਤ ਇਹਦੀ ਘਰ ਦੀ ਡਿੱਗੀ ਹੋਈ ਆ ਔਰ ਅੰਦਰਾਂ ਦੇ ਵਿੱਚ ਇੱਥੇ ਕੋਈ ਲਗਭਗ 4-5 ਫੁੱਟ ਦੇ ਕਰੀਬ ਪਾਣੀ ਜਿਹੜਾ ਹੈ ਉਹ ਲਗਾਤਾਰ ਖੜਾ ਰਿਹਾ। ਇਹ ਕਮਰਾ ਇਹ ਨਾ ਵੀਰ ਹੋਣਾ ਦਾ ਦੂਸਰਾ ਕਮਰਾ ਹੈ, ਜਿਹਦੀ ਛੱਤ ਤਾਂ ਬਚ ਗਈ, ਪਰ ਜਿਹੜੇ ਪਾਣੀ ਜਿੰਨੇ ਦਿਨ ਖੜਾ ਰਿਹਾ ਉਹਦਾ ਕਰਕੇ ਜਿਹੜਾ ਹਾਲਾਤ ਆ ਉਹ ਮਾੜੇ ਹੋਏ ਪਏ ਆ ਜੀ। ਹਾਂਜੀ।
ਹਾਂਜੀ, ਕੀ ਨਾਂ ਆਪਣਾ ਵੀਰੇ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ, ਸਨ ਆਫ ਜਸਵੰਤ ਸਿੰਘ, ਪਿੰਡ ਜੱਟਾ।
ਜਸਵੰਤ ਸਿੰਘ। ਜੱਟਾ ਜੀ।
ਆਪਣੇ ਕਮਰੇ ਆ?
ਹਾਂਜੀ ਹਾਂਜੀ, ਮੇਰੇ।
ਕਿੰਨਾ ਪਾਣੀ ਵੜਿਆ ਸੀਗਾ ਅੰਦਰ ਤੁਹਾਡੇ?
ਇੱਥੇ ਪਾਣੀ 6 ਫੁੱਟ ਦਾ ਹੈ।
6 ਫੁੱਟ ਦੇ ਲਾਗੇ ਚਾਗੇ, ਕਾਫੀ ਜ਼ਿਆਦਾ ਪਾਣੀ, ਮੇਰੀ ਹਾਈਟ ਜਿੰਨਾ ਪਾਣੀ ਸੀਗਾ। ਔਰ ਲਗਭਗ ਕਮਰੇ ਤੁਹਾਡੇ ਡਿੱਗੇ ਹੈਗੇ ਆ।
ਹਾਂਜੀ ਹਾਂਜੀ।
ਆਪਣਾ ਕੀ ਨਾਂ ਆ ਜੀ?
ਯੂਨਸ ਮਸੀਹ।
ਯੂਨਸ ਮਸੀਹ ਹੈਗਾ ਤੁਹਾਡਾ। ਤੁਹਾਡੇ ਕਮਰੇ ਵੀ ਡਿੱਗੇ ਆ?
ਡਿੱਗੇ ਦੋ ਦੋ, ਇੱਕ ਡਿੱਗਾ ਕਮਰਾ।
ਅੱਛਾ।
ਰਸੋਈ।
ਰਸੋਈ।
ਹਾਂਜੀ, ਤੇ ਦੂਸਰਾ ਇੱਕ ਪਾਟ ਗਿਆ।
ਹੋਰ
ਦੋ ਪਾਟੇ ਨੇ।
ਠੀਕ ਹੈ, ਹੋਰ ਵੀ ਪਿੰਡ ਦੇ ਵਿੱਚ ਡਿੱਗੇ ਨੇ ਵਗੈਰਾ ਲੋਕਾਂ ਦੇ ਘਰ ਵਗੈਰਾ?
ਹਾਂ ਨੇ, ਇੱਕ ਦੋ ਘਰ ਆਏ ਨੇ।
ਅੱਛਾ, ਹੈਗੇ ਆ ਇੱਕ ਦੋ ਘਰ। ਚਲੋ ਠੀਕ ਹੈ, ਉਹ ਵੀ ਦੇਖਦੇ ਅੱਜ। ਤੋਂ ਸਾਡਾ ਮਕਸਦ ਸੀਗਾ ਫਿਰ ਦੋਹਰੇ ਵਿਖਾਲਣ ਦਾ ਵੀ ਜੱਟੇ ਪਿੰਡ ਵਿੱਚ ਕੋਈ ਵੀ ਸਮਾਜ ਸੇਵੀ ਸੰਸਥਾ ਜਿਹੜੇ ਘਰ ਡਿੱਗੇ ਨੇ ਜਾਂ ਖਰਾਬ ਹੋ ਗਏ ਉਹਨੂੰ ਬਣਾਉਣਾ ਚਾਹੁੰਦੀ ਆ, ਜਾਂ ਸਾਡੀ ਜਥੇਬੰਦੀ ਚੋਂ ਕੋਈ ਸੇਵਾ ਲੈਣਾ ਚਾਹੁੰਦਾ, ਉਹਨਾਂ ਤੱਕ ਸਾਡੀ ਜਿਹੜੀ ਗੱਲ ਆ, ਅਸੀਂ ਅੱਡ ਸਰਵੇ ਕਰਦੇ ਨੇ, ਉਹਨਾਂ ਤੱਕ ਗੱਲ ਚੱਲਦੀ ਰਹੇ। ਲੋੜਵੰਦਾਂ ਦੇ ਘਰ ਜਿਹੜੇ ਆ ਉਹ ਸਾਨੂੰ ਬਣਾ ਕੇ ਦੇਣੇ ਚਾਹੀਦੇ ਆ। ਇਸ ਕਰਕੇ ਦਿਖਾ ਰਹੇ। ਅੱਜ ਤਸਵੀਰਾਂ ਹੋਰ ਵੀ ਤੁਹਾਨੂੰ ਵਿਖਾ ਦਾਂਗੇ ਪਿੰਡ ਵਿੱਚ ਜਿਹੜੇ ਘਰ ਹੈਗੇ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈਗਾ। ਦੂਸਰਾ, ਅੱਜ ਰਮਦਾਸ ਦੇ ਵਿੱਚ ਸਾਡੀ ਟੀਮ ਖੜੀ ਆ, ਲਗਭਗ ਹੜ੍ਹ ਖੇਤਰ 'ਚ ਆਪਾਂ ਕੰਮ ਕਰਦੇ ਹੈਗੇ ਆ। ਔਰ ਅੱਜ ਇੱਥੇ ਮੀਟਿੰਗ ਵੀ ਕੀਤੀ ਹੈਗੀ ਸੀਗੀ, ਔਰ ਮੀਟਿੰਗ ਕਰਨ ਤੋਂ ਬਾਅਦ ਅਸੀਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ, ਜਿਹੜਾ ਉਹਨੇ ਫੈਸਲਾ ਚੰਡੀਗੜ੍ਹ ਕੀਤਾ ਸੀਗਾ ਵੀ ਅਸੀਂ ਅਜੇ ਤੱਕ ਸਰਕਾਰ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਤੇ ਕੋਈ ਵੀ ਸਰਕਾਰ ਦੀ ਸੁੱਖ ਸੁਵਿਧਾ ਸਾਨੂੰ ਨਜ਼ਰ ਨਹੀਂ ਆ ਰਹੀ ਹੈਗੀ। ਤੋਂ ਜਿਹੜਾ ਹੜ੍ਹ ਦਾ ਮੁਆਵਜ਼ਾ ਲੈਣਾ, ਜਿਹੜੀਆਂ ਚੀਜ਼ਾਂ ਹੋਰ ਜੁੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ, ਉਹਦੇ ਵਾਸਤੇ 6 ਅਕਤੂਬਰ ਨੂੰ ਪੰਜਾਬ ਸਰਕਾਰ ਤੇ ਭਗਵੰਤ ਮਾਨ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰਨੇ ਆ। ਉਹਦੀ ਜਿਹੜੀ ਆ ਉਹ ਤਿਆਰੀ ਵੀ ਅੱਜ ਹੋਈ ਹੈਗੀ ਆ। ਤੋਂ ਇਸ ਕਰਕੇ ਜਿਹੜਾ ਵਾ ਉਹਦੀ ਤਿਆਰੀ ਵੀ ਨਾਲ ਦੀ ਨਾਲ ਕਰਾਈ ਆ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਸਾਡੇ ਇਸ ਲਾਈਵ ਨੂੰ, ਤਾਂ ਜੋ ਲੋਕਾਂ ਤੱਕ ਮੈਸੇਜ ਸਾਡਾ ਕਨਵੇ ਹੋ ਸਕੇ। ਇੱਕ ਤਾਂ ਹੈਗਾ ਵੀ ਅਸੀਂ ਪ੍ਰਤੀ ਕਿੱਲਾ ਮੁਆਵਜ਼ਾ ਜਿਹੜਾ ਵਾ 70,000 ਰੁਪਈਆ ਮੰਗਦੇ ਹੈਗੇ ਆ, ਜਿਹੜਾ ਝੋਨੇ ਦਾ ਨੁਕਸਾਨ ਹੋਇਆ ਹੈਗਾ। ਦੂਸਰੀ ਸਾਡੀ ਮੰਗ ਹੈ ਵੀ ਜਿਹੜਾ ਕਮਾਦ ਦਾ ਨੁਕਸਾਨ ਹੋਇਆ ਉਹਦਾ 1 ਲੱਖ ਰੁਪਈਆ ਦਿੱਤਾ ਜਾਵੇ। ਇਹਦੇ ਨਾਲ ਦੀ ਨਾਲ ਜਿਹੜਾ ਘਰਾਂ ਦਾ ਨੁਕਸਾਨ ਆ, ਚਾਹੇ ਉਹਦੇ ਵਿੱਚ ਕਿਸਾਨ ਆ, ਖੇਤ ਮਜ਼ਦੂਰ ਆ, ਮਜ਼ਦੂਰ ਆ, ਛੋਟਾ ਦੁਕਾਨਦਾਰ, ਕੋਈ ਵੀ ਹੋਵੇ, ਜਿੰਨਾ ਵੀ ਕਿਸੇ ਦਾ ਘਰ ਦਾ ਨੁਕਸਾਨ ਹੋ ਗਿਆ, ਓਨਾ ਉਹਨੂੰ ਮੁਆਵਜ਼ਾ ਮਿਲੇ। ਬਾਕੀ ਡੰਗਰ ਸੀਗੇ, ਪਸ਼ੂਆਂ ਦਾ ਨੁਕਸਾਨ ਆ, ਕਿਸੇ ਦੇ ਪੋਲਟਰੀ ਫਾਰਮ ਸੀਗਾ, ਉਹਦਾ ਨੁਕਸਾਨ ਹੈਗਾ, ਉਹਦਾ ਮੁਆਵਜ਼ਾ ਉਹਨੂੰ ਮਿਲਣਾ ਚਾਹੀਦਾ। ਸਰਕਾਰ ਨੇ ਜਿਹੜਾ ਰੇਤ ਕੱਢਣ ਦਾ 7200 ਰੁਪਈਆ ਦਿੱਤਾ, ਜੇ ਤਾਂ ਭਾਈ ਨਾਰਮਲ ਰੇਤ ਹੋਵੇ ਨਾ ਕੋਈ 2-4 ਇੰਚ, ਤੇ ਸ਼ਾਇਦ 7200 ਨਾਲ ਨਿਕਲ ਸਕਦੀ, ਅਸੀਂ ਨਹੀਂ ਕਹਿੰਦੇ। ਪਰ ਜੇ ਕਿਸੇ ਦੇ ਘਰ ਦੇ 2 ਫੁੱਟ, 3 ਫੁੱਟ, 4 ਫੁੱਟ ਰੇਤ ਆ, ਉਹਦੇ ਪੈਸੇ ਬਹੁਤ ਲੱਗਣੇ। ਇਸ ਕਰਕੇ ਇਸ ਪੱਖ ਤੋਂ ਇਹਨੂੰ ਵਿਚਾਰਨਾ ਚਾਹੀਦਾ, ਘੱਟ ਲੱਗਦਾ।